ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਰਹੰਦ ਪੁਲਿਸ ਨੇ ਇੱਕ ਚੋਰੀ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਤਿੰਨ ਨੌਜਵਾਨਾਂ ਨੂੰ ਚੋਰੀ ਕੀਤੇ ਸੋਨਾ, ਚਾਂਦੀ ਦੇ ਗਹਿਣੇ ਅਤੇ ਨਕਦੀ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਸ ਸੰਬੰਧੀ ਡੀਐਸਪੀ ਸੁਖਨਾਥ ਸਿੰਘ ਗਿੱਲ ਨੇ ਦੱਸਿਆ ਕਿ ਬਾਈ ਜੁਲਾਈ ਨੂੰ ਹਰਦੀਪ ਕੌਰ ਵਾਸੀ ਗੋਲਡਨ ਸਿਟੀ ਸਰਹੰਦ ਨੇ ਆਪਣੇ ਘਰ ਵਿੱਚ ਚੋਰੀ ਹੋਣ ਸੰਬੰਧੀ ਇੱਕ ਸ਼ਿਕਾਇਤ ਦਰਜ ਕਰਵਾਈ ਸੀ। ਉੱਥੇ ਹੀ ਇਸ ਕਾਰਵਾਈ ਕਰਦੇ ਹੋਏ ਥਾਣਾ ਸਰਹੰਦ ਦੇ ਮੁਖੀ ਆਕਾਸ਼ ਦੱਤ ਦੀ ਟੀਮ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਹੈ ਤੇ ਉਸ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਦੋਸ਼ੀਆਂ ਦੇ ਵਿੱਚ ਸਤਨਾਮ ਸਿੰਘ ਤੇ ਰਵਿੰਦਰ ਸਿੰਘ ਨੇ ਘਰ ਵਿੱਚ ਵੜ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਦਕਿ ਬੀਰ ਸਿੰਘ ਵੱਲੋਂ ਮੁੱਦਈ ਦੇ ਬੇਟੇ ਦੀ ਦੁਕਾਨ ਤੇ ਬੈਠ ਕੇ ਰੇਕੀ ਕੀਤੀ ਗਈ ਸੀ। ਉੱਥੇ ਹੀ ਸਤਨਾਮ ਸਿੰਘ ਸੱਤੂ, ਜੋ ਕਿ ਇਸ ਪੂਰੀ ਵਾਰਦਾਤ ਦਾ ਮਾਸਟਰਮਾਈਂਡ ਸੀ, ਉਸ ਦੇ ਉੱਤੇ ਪਹਿਲਾਂ ਵੀ ਪੰਜ ਵੱਖ-ਵੱਖ ਮੁਕੱਦਮੇ ਦਰਜ ਹਨ। ਇੰਨਾ ਹੀ ਨਹੀਂ ਬਲਕਿ ਇਸ ਦੇ ਨਾਲ ਦੱਸ ਦਈਏ ਕਿ ਉਕਤ ਦੋਸ਼ੀਆਂ ਪਾਸੋਂ ਤੇਰਾਂ ਤੋਲੇ ਦੇ ਕਰੀਬ ਸੋਨਾ, ਚਾਂਦੀ ਦੇ ਗਹਿਣੇ ਅਤੇ ਚਾਲੀ ਹਜ਼ਾਰ ਦੀ ਨਕਦੀ ਬਰਾਮਦ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਸਾਡੇ ਜੀ ਬਾਈ ਜੁਲਾਈ ਨੂੰ ਦੁਪਹਿਰੇ ਗੋਲਡਨ ਸਿਟੀ 'ਚ ਹਰਦੀਪ ਕੌਰ ਹੋਣੀ ਨੇ ਉਹਨਾਂ ਦੇ ਘਰੇ ਚੋਰੀ ਹੋ ਗਈ ਸੀ। ਅਸੀਂ ਉਦੋਂ ਅਨਨੋਨ 'ਤੇ ਛਿਆਸੀ ਨੰਬਰ ਐਫ ਆਈ ਆਰ ਦਿੱਤੀ ਸੀ ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਭਾਰਤੀ ਨਿਆਏ ਨਿਆਏ ਸੰਹਿਤਾ। ਅਤੇ ਉਸ ਤੋਂ ਬਾਅਦ ਪਹਿਲਾਂ ਉਹ ਅਨਨੋਨ ਸੀਗਾ, ਫਿਰ ਸਾਡੇ S H O Sirhind inspector Akash Dutt ਅਤੇ ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕੀਤੀ। ਇਹਨਾਂ ਨੇ ਟੈਕਨੀਕਲੀ ਕੈਮਰੇਜ਼ ਵਗੈਰਾ ਦੇਖ ਕੇ ਅਤੇ ਹੋਰ ਟੈਕਨੀਕਲ ਮਦਦ ਨਾਲ ਅਸੀਂ ਕੱਲ੍ਹ ਇਹ ਮੁਕੱਦਮਾ ਟਰੇਸ ਕਰ ਲਿਆ ਜੀ। ਅਤੇ ਕੱਲ੍ਹ ਅਸੀਂ ਇਹਨਾਂ ਦੇ ਜਿਹੜੇ ਤਿੰਨ ਮੇਨ ਦੋਸ਼ੀ ਹੈ ਉਹ ਅਰੈਸਟ ਕਰ ਲਏ ਹੈ ਅਤੇ ਇਹ 'ਚ ਰਿਕਵਰੀ ਕੀਤੀ ਹੈ। ਦੋਸ਼ੀ ਇਹਦੇ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਘਰ ਦੇ ਅੰਦਰ ਚੋਰੀ ਕਰਨ ਲਈ ਵੜਿਆ ਸੀਗਾ, ਉਹ ਹੈਗਾ ਸਤਨਾਮ ਸਿੰਘ ਸੱਤਾ ਉਰਫ ਬਲਵੀਰ ਸਿੰਘ। ਇਹ ਬ੍ਰਾਹਮਣ ਮਾਜਰੇ ਦਾ ਹੈ, ਹੁਣ ਮੰਡੀ ਗੋਬਿੰਦਗੜ੍ਹ 'ਚ ਰਹਿੰਦਾ। ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਮੋਟਰਸਾਈਕਲ 'ਤੇ, ਜਿਹੜਾ ਬਾਹਰ ਇਹਨੇ ਪਹਿਲਾਂ ਰੈਕੀ ਵੀ ਕੀਤੀ ਹੈ ਅਤੇ ਇਹਦੀ ਬਾਹਰ ਮਦਦ ਕਰ ਰਿਹਾ ਸੀਗਾ, ਉਹ ਰਵਿੰਦਰ ਸਿੰਘ ਧੀਮਾਨ ਹੈ। ਉਹ ਵੀ ਬ੍ਰਾਹਮਣ ਮਾਜਰੇ ਸਰਹੰਦ ਦਾ ਜੀ, ਉਹ ਵੀ ਅਸੀਂ ਅਰੈਸਟ ਕਰ ਲਿਆ। ਅਤੇ ਜਿਹੜੇ ਬੰਦੇ ਨੇ ਇਹਨਾਂ ਨੂੰ ਪਹਿਲਾਂ ਰੇਕੀ ਕਰਕੇ ਦਿੱਤੀ ਹੈ ਅਤੇ ਜਿਹੜਾ ਮਤਲਬ ਮੁਦਈ ਦੇ ਬੇਟੇ ਦੀ ਦੁਕਾਨ 'ਤੇ ਬੈਠਾ ਸਰਵੇਲੈਂਸ ਰੱਖ ਰਿਹਾ ਸੀ ਕਿ ਕੋਈ ਕੈਮਰੇ ਚੈੱਕ ਤਾਂ ਨਹੀਂ ਹੋ ਰਹੇ ਕੁਛ, ਬਲਬੀਰ ਸਿੰਘ ਉਰਫ ਬੱਬਰ, ਅਤੇ ਇਹ ਹੁਮਾਯੂੰਪੁਰ ਸਰਹੰਦ ਦਾ ਅਤੇ ਇਹ ਵੀ ਅਸੀਂ ਕੱਲ੍ਹ ਅਰੈਸਟ ਕਰ ਲਿਆ। ਇਹ ਤਿੰਨਾਂ ਨੂੰ ਅਸੀਂ ਕੱਲ੍ਹ ਸ਼ਾਮ ਨੂੰ ਅਰੈਸਟ ਕਰ ਲਿਆ। ਜਿਹੜਾ ਵਾਰਦਾਤ 'ਚ ਵਰਤਿਆ ਮੋਟਰਸਾਈਕਲ ਰਿਕਵਰ ਹੋ ਗਿਆ, ਸਪਲੈਂਡਰ ਪ੍ਰੋ ਰਵਿੰਦਰ ਸਿੰਘ ਦਾ। ਅਤੇ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਸੋਨੇ ਦੇ ਗਹਿਣੇ ਚੋਰੀ ਹੋਏ ਸੀ, ਉਹਦੇ 'ਚੋਂ ਅਸੀਂ ਪੰਜ ਜੋੜੀਆਂ ਟੋਪਸ ਸੋਨੇ ਦੇ, ਪੰਜ ਚਾਂਦੀ ਦੇ ਸਿੱਕੇ, ਇੱਕ ਸੂਈ ਧਾਗਾ ਸੋਨਾ, ਦੋ ਮੁੰਦਰੀਆਂ, ਦੋ ਚੇਨ ਚੇਨ ਲੋਕੇਟ ਵਾਲੀਆਂ, ਇੱਕ ਲੇਡੀ ਰਿੰਗ, ਇੱਕ ਚਾਂਦੀ ਦਾ ਬ੍ਰੈਸਲੇਟ ਅਤੇ ਤਕਰੀਬਨ ਇਹਨਾਂ ਤੋਂ ਚਾਲੀ ਹਜ਼ਾਰ ਰੁਪਇਆ ਕੈਸ਼ ਅਸੀਂ ਰਿਕਵਰ ਕੀਤਾ। ਹਾਲੇ ਵੀ ਸਾਡੀ ਅੱਗੇ ਤਫਤੀਸ਼ ਚੱਲ ਰਹੀ ਹੈ, ਕਿਉਂਕਿ ਕੁਛ ਇਹਨਾਂ ਦੀ ਗੱਲ ਸਾਹਮਣੇ ਆਈ ਹੈ, ਇਨ ਇਹ 'ਚੋਂ ਕੁਛ ਥੋੜ੍ਹਾ ਸੋਨਾ ਇਹਨਾਂ ਨੇ ਕਿਤੇ ਵੇਚਿਆ ਵੀ ਹੈ। ਟੋਟਲ ਜੋ ਤਕਰੀਬਨ ਅਸੀਂ ਤੇਰ੍ਹਾਂ ਚੌਦਾਂ ਤੋਲੇ ਅਪਰੋਕਸੀਮੇਟ ਅਸੀਂ ਰਿਕਵਰ ਕਰ ਲਿਆ। ਮੁਦਈ ਨੂੰ ਵੀ ਹਾਲੇ ਐਗਜ਼ੈਕਟ ਨਹੀਂ ਪਤਾ ਸੀ, ਪਰ ਉਹ ਸਾਨੂੰ ਕਹਿ ਰਹੇ ਸੀ ਕਿ ਤਕਰੀਬਨ ਇਹਨਾਂ ਦਾ ਵੀਹ ਕੁ ਤੋਲੇ ਸੋਨਾ ਚੋਰੀ ਹੋਇਆ।
ਰਿਕਵਰੀ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਅੱਡ ਅੱਡ ਆਈਟਮਸ ਨੇ, ਤਕਰੀਬਨ ਤੇਰਾਂ ਚੌਦਾਂ ਤੋਲੇ ਦੇ ਨੇੜੇ ਹੈਗੀ ਆ ਰਿਕਵਰੀ। ਇਹਦੇ ਚੋਂ ਜੀ ਜਦ ਤੱਕ ਜਿਹੜਾ ਹਾਲੇ ਤੱਕ ਸਾਡੀ ਤਫਤੀਸ਼ 'ਚ ਆਇਆ, ਸਤਨਾਮ ਤੇ ਜਿਹੜਾ ਸਤਨਾਮ ਸੱਤਾ ਜਿਹੜਾ ਅੰਦਰ ਵੜਿਆ ਸੀ ਚੋਰੀ ਕਰਨ ਲਈ, ਇਸ ਤੇ ਪੰਜ ਮੁਕੱਦਮੇ ਦਰਜ ਨੇ। ਤਿੰਨ ਮੁਕੱਦਮੇ ਐਨ ਡੀ ਪੀ ਐਸ ਦੇ ਨੇ ਤੇ ਦੋ ਮੁਕੱਦਮੇ ਚੋਰੀ ਦੇ ਇਹਦੇ ਖਿਲਾਫ ਦਰਜ ਨੇ। ਰਿਕਵਰੀ ਤਿੰਨਾਂ ਤੋਂ ਅੱਡ ਅੱਡ ਹੋਈ ਹੈ ਜੀ ਥੋੜ੍ਹੀ ਥੋੜ੍ਹੀ, ਕਿਉਂਕਿ ਇਹਨਾਂ ਨੇ ਵਾਰਦਾਤ ਤੋਂ ਬਾਅਦ ਆਪਣੇ ਸਮਾਨ ਵੰਡ ਲਿਆ ਸੀ ਤੇ ਥੋੜ੍ਹੀ ਥੋੜ੍ਹੀ ਇਹਨਾਂ ਤੋਂ ਸਾਰਿਆਂ ਤੋਂ ਰਿਕਵਰੀ ਹੋਈ। ਉਹ ਹਲੇ ਗੱਲ ਇਹ ਕਲੀਅਰ ਨਹੀਂ ਹੋ ਪਾ ਰਹੀ, ਅਸੀਂ ਥੋੜ੍ਹਾ ਟੈਕਨੀਕਲੀ ਨਾਲ ਮਦਦ ਕਰਨ ਦੇ ਕਿ ਇਹਨਾਂ ਦੀ ਕਿੱਥੇ ਕਿੱਥੇ ਲੋਕੇਸ਼ਨ ਸੀ, ਕੀ ਹੈ, ਕਿਉਂਕਿ ਹਲੇ ਪੂਰੀ ਗੱਲ ਅਸੀਂ ਪਹਿਲੇ ਸੱਟੇ ਸਾਨੂੰ ਜਿੰਨੀ ਰਿਕਵਰੀ ਹੋਈ ਹੈ, ਅਸੀਂ ਕਿੱਥੇ ਵੇਚ ਕੇ ਆਏ ਹਾਂ, ਅਸੀਂ ਪੂਰੀ ਤਹਿ ਤੱਕ ਜਾਵਾਂਗੇ। ਸਰਗਨਾ ਜੀ ਹਲੇ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਸਤਨਾਮ ਹੈ, ਅਸੀਂ ਇਹਨੇ ਪਹਿਲਾਂ ਪੇਸ਼ੇਵਰ ਹੈਗਾ, ਹੈਬਿਚੁਅਲ ਅਫੈਂਡਰ ਹੈਗਾ। ਇਹਨੇ ਨਾਲ ਇੱਥੇ ਲੋਕਲ ਬੰਦੇ ਲੈ ਕੇ ਇਹਨਾਂ ਨੇ ਦੋ ਚਾਰ ਦਿਨ ਪਹਿਲਾਂ ਸਲਾਹ ਬਣਾਈ ਸੀ ਕਿ ਘਰ, ਕਿਉਂਕਿ ਇੱਥੇ ਘਰ ਇਹਨਾਂ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਇੱਥੇ ਜਿਹੜੇ ਉਹ ਲੇਡੀ ਨੇ ਉਹ ਵੀ ਜੋਬ ਕਰਦੇ ਨੇ, ਉਹਨਾਂ ਦੀ ਬੇਟੇ ਦੀ ਦੁਕਾਨ ਹੈ, ਤਾਂ ਇਹ ਜਿਵੇਂ ਦਿਨੇ ਘਰ ਹਮੇਸ਼ਾ ਹੀ ਖਾਲੀ ਹੁੰਦਾ ਸੀ, ਤਾਂ ਇਹਨਾਂ ਨੇ ਬੜਾ ਸੋਚ ਸਮਝ ਕੇ ਘਰ ਚੁਣਿਆ ਜਿੱਥੇ ਚੋਰੀ ਕੀਤੀ।